ਇਹ ਹੁਣ ਮੋਗਾ ਆਪਣਾ ਨਵਾਂ ਇੱਥੇ ਪਹਿਲਾ ਮੋਗਾ ਹੈ?
ਹਾਂ ਜੀ, ਪਹਿਲਾਂ ਲੱਗਾ ਜੀ ਮੋਗਾ।
17 ਅੱਗੇ ਗਾਹਾਂ ਹੋਰ।
ਹਾਂ ਜੀ।
ਦੋ ਪਿੰਡਾਂ ਨੂੰ ਜਾਂਦਾ ਇਸ ਮੋਗੇ ਦੇ।
ਇਹ ਹਾਂ ਜੀ, ਦੋ ਇੱਕ ਲਾਈ ਤੱਕ ਜਾਂਦਾ ਜੀ, ਇੱਕ ਲਾਈ ਤੱਕ ਜਾਊਗਾ ਜੀ ਲਿਬੜਾ ਤੇ।
ਇੱਕ ਲਾਹੀ ਤੇ ਲਿਬੜਾ।
ਇਹ ਸਾਡੇ ਪਹਿਲਾਂ ਸੀ ਸਾਹਿਬ 12 ਸੀ ਉਰੇ, ਉਹ 12 ਹੀ ਪ੍ਰੋਪਰ ਕੰਮ ਨਹੀਂ ਸੀ ਕਰਦੇ, ਕਿਉਂਕਿ ਜਦੋਂ ਸਫਾਈ ਹੁੰਦੀ ਸੀ ਸੂਏ ਦੀ, ਹਰੇਕ ਵਾਰ ਮਿੱਟੀ ਚੱਕੀ ਜਾਂਦੀ ਸੀ, ਸੂਆ ਨੀਵਾਂ ਹੋ ਜਾਂਦਾ ਸੀ।
ਉਹ ਨੀਵਾਂ ਹੋ ਜਾਂਦਾ ਸੀ।
ਹੁਣ ਤੁਹਾਡੇ ਰਾਜ 'ਚ ਇੱਕ ਬਰਾਬਰ ਬਣ ਗਏ, 12 ਸੀਗੇ, ਹੁਣ 18 ਹੋ ਗਏ। ਸਾਨੂੰ ਭੱਟੀਆਂ ਤੋਂ ਲੈ ਕੇ ਗਾਜੀਪੁਰ ਤੱਕ 5001 ਨੂੰ ਪਾਣੀ ਲੱਗਣ ਲੱਗ ਗਿਆ ਜੀ, ਤੇ ਉਦੋਂ ਬਾਅਦ ਦੱਬੇ ਹੋਏ ਸੀਗੇ ਜੀ ਖਮਾਣੋਂ ਵਾਲੇ ਜੀ।
ਅੱਛਾ, ਇਹ ਖਮਾਣੋਂ ਵਾਲੇ ਚੋਂ ਆਉਂਦੇ ਪਾਣੀ?
ਖਾਣ ਵਾਲੇ ਚ ਆਉਂਦਾ ਜੀ, ਖਾਣ ਵਾਲੇ ਚ।
ਇਹ ਬੀੜ ਕਿਸ਼ਨ ਸਿੰਘ ਵਾਲਾ ਜੀ ਸਾਡਾ ਹੈਗਾ ਸੂਏ ਦਾ ਨਾਮ। ਤੇ ਇਹ ਤੋਂ ਬਾਅਦ ਜੀ ਗਾਹਾਂ 7-8 ਪਿੰਡਾਂ ਲਈ ਹੋਰ ਜਾਣਾ ਸੀ, ਉਹ ਦੱਬੀ ਹੋਈ ਸੀ, ਉਹ ਹੁਣ ਉੱਥੇ ਛਡਾ ਲਈ ਜੀ, ਭਰਤ ਪੈ ਰਿਹਾ ਉੱਥੇ, ਤੇ 5800 ਕਿੱਲੇ ਨੂੰ ਉਹ ਲੱਗੂਗਾ ਜੀ।
ਚੜਾ ਲਈ ਤਾਂ।
ਸੋ ਇਸ ਕਰਕੇ ਜੀ ਮੈਂ ਸਾਬਕਾ ਸਰਪੰਚ ਆ ਲਿਬੜੇ ਪਿੰਡ ਦਾ, ਤਹਿ ਦਿਲੋਂ ਤੁਹਾਡਾ ਧੰਨਵਾਦ ਵੀ ਸਾਡੇ ਪਿੰਡ ਤੁਸੀਂ ਪਹਿਲੀ ਵਾਰ ਆਏ ਹੋ ਔਰ ਤੁਸੀਂ ਇੱਕ ਇਤਿਹਾਸਕ ਕੰਮ ਕੀਤਾ ਜਿਹੜੇ ਅਸੀਂ ਜ਼ਿਮੀਂਦਾਰ ਜ਼ਿੰਦਗੀ 'ਚ ਨਹੀਂ ਤੁਹਾਡਾ ਇੱਕ ਭੁਲਾ ਸਕਦੇ।
ਜੀ ਜੀ।
ਇੱਕ ਲਾਈਟ, ਨੰਬਰ 2 ਤੇ ਨਹਿਰੀ ਪਾਣੀ।
ਜੀ।
ਦੇਖੋ ਉਰੇ ਲੀਡਰ ਬਥੇਰੇ ਆਏ ਨੇ, ਸਭ ਨੇ ਜਿਹੜੀ ਜਨਰੇਸ਼ਨ ਨੂੰ ਮਾਰਨ ਵਾਲੇ ਕੰਮ ਕੀਤੇ ਨੇ।
ਜੀ।
ਤੁਸੀਂ ਪਹਿਲੇ ਲੀਡਰ ਹੋ ਜਿਹਨੇ ਜਨਰੇਸ਼ਨ ਨੂੰ ਬਚਾਉਣ ਲਈ ਕੰਮ ਕੀਤਾ, ਚਾਹੇ ਨਸ਼ਾ ਚਾਹੇ ਆਉਣ ਵਾਲਾ ਪਾਣੀ। ਜੇ ਸਾਡਾ ਆਹ ਪਾਣੀ ਬਚ ਗਿਆ ਜੀ, ਸਾਡੀ ਆਉਣ ਵਾਲੀ ਸਾਰੀ ਜਨਰੇਸ਼ਨ ਬਚ ਸੋ ਇਸ ਕਰਕੇ ਅਸੀਂ ਤੁਹਾਡੇ ਰਿਣੀ ਆ।
ਬਾਜੂਗੀ। ਇਹ ਹੁਣ ਮੋਗਾ ਆਪਣਾ ਨਵਾਂ ਇੱਥੇ ਪਹਿਲਾ ਮੋਗਾ ਹੈ?
ਹਾਂ ਜੀ, ਪਹਿਲਾਂ ਲੱਗਾ ਜੀ ਮੋਗਾ।
17 ਅੱਗੇ ਗਾਹਾਂ ਹੋਰ।
ਹਾਂ ਜੀ।
ਦੋ ਪਿੰਡਾਂ ਨੂੰ ਜਾਂਦਾ ਇਸ ਮੋਗੇ ਦੇ।
ਇਹ ਹਾਂ ਜੀ, ਦੋ ਇੱਕ ਲਾਈ ਤੱਕ ਜਾਂਦਾ ਜੀ, ਇੱਕ ਲਾਈ ਤੱਕ ਜਾਊਗਾ ਜੀ ਲਿਬੜਾ ਤੇ।
ਇੱਕ ਲਾਹੀ ਤੇ ਲਿਬੜਾ।
ਇਹ ਸਾਡੇ ਪਹਿਲਾਂ ਸੀ ਸਾਹਿਬ 12 ਸੀ ਉਰੇ, ਉਹ 12 ਹੀ ਪ੍ਰੋਪਰ ਕੰਮ ਨਹੀਂ ਸੀ ਕਰਦੇ, ਕਿਉਂਕਿ ਜਦੋਂ ਸਫਾਈ ਹੁੰਦੀ ਸੀ ਸੂਏ ਦੀ, ਹਰੇਕ ਵਾਰ ਮਿੱਟੀ ਚੱਕੀ ਜਾਂਦੀ ਸੀ, ਸੂਆ ਨੀਵਾਂ ਹੋ ਜਾਂਦਾ ਸੀ।
ਉਹ ਨੀਵਾਂ ਹੋ ਜਾਂਦਾ ਸੀ।
ਹੁਣ ਤੁਹਾਡੇ ਰਾਜ 'ਚ ਇੱਕ ਬਰਾਬਰ ਬਣ ਗਏ, 12 ਸੀਗੇ, ਹੁਣ 18 ਹੋ ਗਏ। ਸਾਨੂੰ ਭੱਟੀਆਂ ਤੋਂ ਲੈ ਕੇ ਗਾਜੀਪੁਰ ਤੱਕ 5001 ਨੂੰ ਪਾਣੀ ਲੱਗਣ ਲੱਗ ਗਿਆ ਜੀ, ਤੇ ਉਦੋਂ ਬਾਅਦ ਦੱਬੇ ਹੋਏ ਸੀਗੇ ਜੀ ਖਮਾਣੋਂ ਵਾਲੇ ਜੀ।
ਅੱਛਾ, ਇਹ ਖਮਾਣੋਂ ਵਾਲੇ ਚੋਂ ਆਉਂਦੇ ਪਾਣੀ?
ਖਾਣ ਵਾਲੇ ਚ ਆਉਂਦਾ ਜੀ, ਖਾਣ ਵਾਲੇ ਚ।
ਇਹ ਬੀੜ ਕਿਸ਼ਨ ਸਿੰਘ ਵਾਲਾ ਜੀ ਸਾਡਾ ਹੈਗਾ ਸੂਏ ਦਾ ਨਾਮ। ਤੇ ਇਹ ਤੋਂ ਬਾਅਦ ਜੀ ਗਾਹਾਂ 7-8 ਪਿੰਡਾਂ ਲਈ ਹੋਰ ਜਾਣਾ ਸੀ, ਉਹ ਦੱਬੀ ਹੋਈ ਸੀ, ਉਹ ਹੁਣ ਉੱਥੇ ਛਡਾ ਲਈ ਜੀ, ਭਰਤ ਪੈ ਰਿਹਾ ਉੱਥੇ, ਤੇ 5800 ਕਿੱਲੇ ਨੂੰ ਉਹ ਲੱਗੂਗਾ ਜੀ।
ਚੜਾ ਲਈ ਤਾਂ।
ਸੋ ਇਸ ਕਰਕੇ ਜੀ ਮੈਂ ਸਾਬਕਾ ਸਰਪੰਚ ਆ ਲਿਬੜੇ ਪਿੰਡ ਦਾ, ਤਹਿ ਦਿਲੋਂ ਤੁਹਾਡਾ ਧੰਨਵਾਦ ਵੀ ਸਾਡੇ ਪਿੰਡ ਤੁਸੀਂ ਪਹਿਲੀ ਵਾਰ ਆਏ ਹੋ ਔਰ ਤੁਸੀਂ ਇੱਕ ਇਤਿਹਾਸਕ ਕੰਮ ਕੀਤਾ ਜਿਹੜੇ ਅਸੀਂ ਜ਼ਿਮੀਂਦਾਰ ਜ਼ਿੰਦਗੀ 'ਚ ਨਹੀਂ ਤੁਹਾਡਾ ਇੱਕ ਭੁਲਾ ਸਕਦੇ।
ਜੀ ਜੀ।
ਇੱਕ ਲਾਈਟ, ਨੰਬਰ 2 ਤੇ ਨਹਿਰੀ ਪਾਣੀ।
ਜੀ।
ਦੇਖੋ ਉਰੇ ਲੀਡਰ ਬਥੇਰੇ ਆਏ ਨੇ, ਸਭ ਨੇ ਜਿਹੜੀ ਜਨਰੇਸ਼ਨ ਨੂੰ ਮਾਰਨ ਵਾਲੇ ਕੰਮ ਕੀਤੇ ਨੇ। ਤੁਸੀਂ ਪਹਿਲੇ ਲੀਡਰ ਹੋ ਜਿਹਨੇ ਜਨਰੇਸ਼ਨ ਨੂੰ ਬਚਾਉਣ ਲਈ ਕੰਮ ਕੀਤਾ, ਚਾਹੇ ਨਸ਼ਾ ਚਾਹੇ ਆਉਣ ਵਾਲਾ ਪਾਣੀ। ਜੇ ਸਾਡਾ ਆਹ ਪਾਣੀ ਬਚ ਗਿਆ ਜੀ, ਸਾਡੀ ਆਉਣ ਵਾਲੀ ਸਾਰੀ ਜਨਰੇਸ਼ਨ ਬਚ ਸੋ ਇਸ ਕਰਕੇ ਅਸੀਂ ਤੁਹਾਡੇ ਰਿਣੀ ਆ।
ਬਾਜੂਗੀ।